ਜੇ ਕੋਈ ਫਿਲਮ ਦੇਖਦਾ ਤੇ ਸਾਰੇ ਇਹੀ ਕਹਿੰਦੇ ਨੇ ਵੀ ਸਾਨੂੰ ਤਾਂ ਤਰਸੇਮ ਜੱਸੜ ਦਿਖੇ ਹੀ ਨਹੀਂ ਕਿਤੇ, ਉਹ ਲੱਭੇ ਹੀ ਨਹੀਂ, ਸਾਨੂੰ ਤਾਂ ਮੇਵਾ ਸਿੰਘ ਲੱਭਿਆ ਉੱਥੋਂ। ਮੇਵਾ ਸਿੰਘ ਲੋਪੋਕੇ ਜੀ, ਉਹਨਾਂ ਬਾਰੇ ਨਿੰਨਿਆਨਵੇਂ ਪਰਸੈਂਟ ਲੋਕਾਂ ਨੂੰ ਨਹੀਂ ਸੀ ਪਤਾ।
ਬਿਲਕੁਲ।
ਸ਼ਹੀਦ ਭਗਤ ਸਿੰਘ ਜੀ ਲਈ ਇੰਸਪੀਰੇਸ਼ਨ ਰਹਿ ਚੁੱਕੇ ਨੇ ਉਹ, ਕਿਉਂਕਿ ਉਹ ਉਹਨਾਂ ਤੋਂ ਪਹਿਲਾਂ ਦੇ ਸ਼ਹੀਦ ਹੋਏ ਨੇ। ਉਹ ਜਦੋਂ ਸੈੱਟ 'ਤੇ ਵੀ ਹੁੰਦੇ ਸੀ ਨਾ, ਉਹ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸੀ। ਵੀ ਉਹ ਇਮੈਜਿਨ ਕਰਵਾ ਦਾਂ ਵੀ ਲਾਈਕ ਉਹ ਕਿੱਦਾਂ ਦੇ ਰੋਡਾਂ 'ਤੇ ਤੁਰਦੇ ਹੋਣਗੇ। ਮੈਂ ਉਹਨਾਂ ਨੂੰ ਕੁਝ ਫੋਟੋਗ੍ਰਾਫਸ ਭੇਜਦਾ ਰਹਿੰਦਾ ਹੁੰਦਾ ਸੀ ਵੀ ਇਹ ਦੇਖੋ, ਇਹ ਉਸ ਟਾਈਮ ਦੀਆਂ ਫੋਟੋਗ੍ਰਾਫਸ ਨੇ।
ਹੂੰ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਤਰਸੇਮ ਜੱਸੜ ਭਾਜੀ ਤੇ ਮੇਵਾ ਸਿੰਘ ਲੋਪੋ ਦੇ ਕਿਰਦਾਰ ਦੇ ਬਾਰੇ।
ਹਾਂਜੀ
I think ਤੁਹਾਡੇ ਤੱਕ ਵੀ ਇਹ ਗੱਲ ਆਈ ਹੋਊਗੀ ਕਿ ਉਹਨਾਂ ਨੂੰ ਵੇਖ ਕੇ ਇੰਜ ਜਾਪਿਆ ਹੀ ਨਹੀਂ ਕਿ ਉਹ ਤਰਸੇਮ ਜੱਸੜ ਨੇ, ਇੱਦਾਂ ਲੱਗ ਰਿਹਾ ਸੀ ਮੇਵਾ ਸਿੰਘ ਲੋਪੋਕੇ ਸਾਡੀਆਂ ਅੱਖਾਂ ਸਾਹਮਣੇ ਤੁਰੇ ਫਿਰਦੇ ਨੇ। ਭਾਜੀ ਦੀ ਆਊਟਰ ਲੁੱਕ ਦੀ ਗੱਲ ਕਰ ਲਈਏ, ਇਨਰ ਉਹਨਾਂ ਦੀ ਇਨਰ ਵੀ ਉੱਦਾਂ ਹੀ ਮਹਿਸੂਸ ਹੁੰਦਾ ਸੀ ਕਿ ਮੇਵਾ ਸਿੰਘ ਲੋਪੋਕੇ ਜਿਹੜੇ ਰੱਬੀ ਰੂਹ ਸੀਗੇ, ਪਰਮਾਤਮਾ 'ਚ ਇੰਨਾ ਯਕੀਨ ਸੀਗਾ ਕਿ ਉਹ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦੇ ਸੀ। ਕਿਹਾ ਜਾਂਦਾ ਕਿ ਅਸੀਂ ਸਭ ਕੁਝ ਬਰਦਾਸ਼ਤ ਕਰ ਲੈਂਦੇ ਹਾਂ, ਪਰ ਸਾਡੇ ਜਦੋਂ ਧਰਮ 'ਤੇ ਗੱਲ ਆਵੇ ਤਾਂ ਅਸੀਂ ਇੱਕ ਹੋ ਜਾਂਦੇ ਹਾਂ, ਜਿੱਦਾਂ ਤੁਸੀਂ ਵੀ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਸੋ ਉਹ ਕਿਰਦਾਰ ਮੇਵਾ ਸਿੰਘ ਲੋਪੋਕੇ, ਜਿੱਦਾਂ ਜਿੱਦਾਂ ਤੁਸੀਂ ਭਾਜੀ ਨੂੰ ਦੱਸ ਰਹੇ ਸੀ, ਉਹਨਾਂ ਲਈ ਉਸ ਚੀਜ਼ ਨੂੰ ਅਪਣਾਉਣਾ ਕਿੱਦਾਂ ਦਾ ਸੀ ਜਾਂ ਮੇਵਾ ਸਿੰਘ ਲੋਪੋਕੇ ਦੇ ਕਿਰਦਾਰ ਨੂੰ ਪ੍ਰੈਜ਼ੈਂਟ ਕਰਨਾ ਕਿਵੇਂ ਦਾ ਐਕਸਪੀਰੀਅੰਸ ਸੀਗਾ ਤੁਹਾਡੇ ਲਈ?
ਸੈਪਟੰਬਰ ਦੇ ਵਿੱਚ ਅਸੀਂ ਕਨਸੈਪਟ ਨੂੰ ਲੌਕ ਕਰਦੇ ਹਾਂ। ਸਾਡੇ ਕੋਲ ਦੋ ਤਿੰਨ ਆਈਡੀਆ ਸੀਗੇ, ਫਿਰ ਅਸੀਂ ਕਿਹਾ ਵੀ ਨਹੀਂ, ਇਹਦੇ 'ਤੇ ਵਰਕ ਕਰਦੇ ਹਾਂ। ਸੋ ਨਾਲ ਦੀ ਨਾਲ ਹੀ ਉਹ ਲੁੱਕ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਬਾਕੀ ਸਾਰੀ ਚੀਜ਼ਾਂ ਤੋਂ ਮਤਲਬ ਡਿਸਕਨੈਕਟ ਹੋ ਜਾਂਦੇ ਨੇ, ਲਾਈਕ ਮਿਲਣਾ ਗਿਲਣਾ ਘੱਟ ਗਿਆ, ਕਿਸ ਕੋਈ ਸ਼ੋਜ਼ ਨਹੀਂ, ਨਥਿੰਗ, ਕੋਈ ਹੋਰ ਫਿਲਮ 'ਤੇ ਕੰਮ ਨਹੀਂ ਕਰ ਰਹੇ, ਸਿਰਫ ਉਸੇ ਚੀਜ਼ ਬਾਰੇ ਪੜ੍ਹ ਰਹੇ ਨੇ, ਉਸ ਚੀਜ਼ ਦੇ ਰਿਲੇਟਡ ਗੱਲਾਂ ਨੂੰ ਦੇਖ ਰਹੇ ਨੇ। ਸਾਡੀ ਟਾਕਸ ਹੋ ਰਹੀਆਂ ਨੇ ਰੈਗੂਲਰਲੀ ਵੀ ਅੱਛਾ ਕਿੱਦਾਂ ਲੱਗਦਾ, ਕਿੱਦਾਂ ਕਿੱਦਾਂ ਤੁਰਦੇ ਹੋਣਗੇ ਉਹ, ਕਿੱਦਾਂ ਉੱਠਦੇ ਬੈਠਦੇ ਹੋਣਗੇ।
ਹੂੰ
ਅਤੇ ਮੈਨੂੰ ਸੀਗਾ ਵੀ ਮੈਂ ਉਹਨਾਂ ਦੇ ਮੈਨਰਿਜ਼ਮ ਦੇ ਨਾਲੋਂ, ਕਿਉਂਕਿ ਮੈਨਰਿਜ਼ਮ 'ਤੇ ਤਾਂ ਉਹ ਖੁਦ ਕੰਮ ਕਰ ਲੈਣਗੇ, ਮੈਨੂੰ ਸੀ ਮੈਂ ਉਹਨਾਂ ਦੇ ਆਲੇ ਦੁਆਲੇ ਜਿਹੜਾ ਕੈਨਵਸ ਹੈ ਨਾ, ਹਾਲੇ ਤਾਂ ਹੈ ਨਹੀਂ ਨਾ ਉਹਨਾਂ ਦੇ ਅਰਾਊਂਡ ਕੁਛ ਵੀ, ਕਿਉਂ ਕਿਉਂਕਿ ਇਹ ਤਾਂ ਸੈੱਟ 'ਤੇ ਜਾ ਕੇ ਪਤਾ ਲੱਗਣਾ ਵੀ ਮੇਰੇ ਅਰਾਊਂਡ ਕੈਨਵਸ ਕਿੱਦਾਂ ਦਾ। ਪਰ ਮੈਂ ਮੇਰੀ ਕੋਸ਼ਿਸ਼ ਸੀ ਕਿ ਮੈਂ ਗੱਲੀ ਬਾਤੀ ਮੈਂ ਉਹ ਕੈਨਵਸ ਸਿਰਜਦਾ ਵੀ ਉਦੋਂ ਦੁਨੀਆ ਕਿੱਦਾਂ ਦੀ ਸੀਗੀ, ਵੀ ਉਹ ਇਮੈਜਿਨ ਕਰਵਾ ਦਾਂ ਵੀ ਲਾਈਕ ਉਹ ਕਿੱਦਾਂ ਦੇ ਰੋਡਾਂ 'ਤੇ ਤੁਰਦੇ ਹੋਣਗੇ। ਮੈਂ ਉਹਨਾਂ ਨੂੰ ਕੁਛ ਫੋਟੋਗ੍ਰਾਫਸ ਭੇਜਦਾ ਰਹਿੰਦਾ ਹੁੰਦਾ ਸੀ ਵੀ ਇਹ ਦੇਖੋ, ਇਹ ਉਸ ਟਾਈਮ ਦੀਆਂ ਫੋਟੋਗ੍ਰਾਫਸ ਨੇ।
ਹੂੰ
ਕਨਸੈਪਟ ਆਰਟ ਬਣ ਰਹੇ ਸੀ, ਮੈਂ ਉਹ ਦਿਖਾ ਰਿਹਾ ਸੀਗਾ ਉਹਨਾਂ ਨੂੰ ਵੀ ਇਹ ਦੇਖੋ, ਜਦੋਂ ਆਪਾਂ ਸਿਟੀ ਦਿਖਾਵਾਂਗੇ ਤਾਂ ਇੱਦਾਂ ਦੀ ਬਣੂਗੀ, ਥ੍ਰੀ ਡੀ ਦੇ ਵਿੱਚ ਇੱਦਾਂ ਦੀ ਸਿਟੀ ਲੱਗੂਗੀ, ਇੱਦਾਂ ਦੀਆਂ ਸਟਰੀਟਸ ਲੱਗਣਗੀਆਂ, ਇੱਦਾਂ ਦੀ ਫੈਕਟਰੀ ਹੋਊਗੀ, ਇੱਦਾਂ ਦੀ ਫੈਕਟਰੀ ਦੇ ਵਿੱਚ ਉਹ ਕੰਮ ਕਰਦੇ ਸੀਗੇ।
ਜੀ
ਸੋ ਉਹਨਾਂ ਨੇ ਵੀ ਉਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਡੂੰਘਾਈ ਨਾਲ ਮਹਿਸੂਸ ਕੀਤਾ ਅਤੇ ਆਪਣੇ ਅੰਦਰ ਉਤਾਰਿਆ। ਅਤੇ ਬੜੀ ਤੁਸੀਂ ਬਾਕੀ ਜਣਿਆਂ ਤੋਂ ਵੀ ਸ਼ਾਇਦ ਗੱਲ ਸੁਣੀ ਹੋਊਗੀ, ਕਈ ਆਰਟੀਕਲਸ ਦੇ ਵਿੱਚ ਵੀ ਇਹ ਮੈਂਸ਼ਨ ਹੋਇਆ ਅਤੇ ਕਈ ਪਰਸਨ ਜਿਹੜੇ ਸੈੱਟ 'ਤੇ ਆਏ ਸੀ ਉਹਨਾਂ ਨੇ ਵੀ ਮੈਂਸ਼ਨ ਕੀਤਾ ਵੀ ਆਰਟਿਸਟਾਂ ਨੇ ਵੀ ਦੇਖਿਆ ਵੀ ਉਹ ਜਦੋਂ ਸੈੱਟ 'ਤੇ ਵੀ ਹੁੰਦੇ ਸੀ ਨਾ, ਉਹ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਹੁੰਦੇ ਸੀ, ਅਤੇ ਮੇਰੇ ਨਾਲ ਹੀ ਗੱਲ ਕਰਨੀ ਉਹਨਾਂ ਨੇ ਵੀ ਅੱਛਾ ਇਹ ਵਾਲਾ ਸੀਨ ਸ਼ੂਟ ਕਰ ਰਹੇ ਹਾਂ, ਇਹਦੇ ਵਿੱਚ ਅੱਛਾ ਜੇ ਮੈਂ ਆਹ ਵਾਲੀ ਗੱਲ ਇੱਦਾਂ ਬੋਲਣਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਹੀ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਵਾਕ ਕਰਨੀ ਸ਼ੁਰੂ ਕਰ ਦੇਣੀ, ਮਤਲਬ ਜਿੱਥੇ ਅਸੀਂ ਹੈਗੇ ਆ ਨਾ, ਅਤੇ ਉਹਨਾਂ ਨੇ ਉਹ ਕੋਸਟਿਊਮ ਪਾ ਲੈਣਾ ਅਤੇ ਉਹਨਾਂ ਨੇ ਤੁਰਦੇ ਫਿਰੀ ਜਾਣਾ ਅਤੇ ਘੁੰਮੀ ਜਾਣਾ। ਗੁਰਬਾਣੀ ਸੁਣ ਰਹੇ ਹੁੰਦੇ ਸੀ, ਨੌਵੇਂ ਮਹੱਲੇ ਦੇ ਸ਼ਲੋਕ ਸੀਗੇ ਸਾਡੇ ਕੋਲ ਉਸ ਟਾਈਮ, ਉਹ ਟਰੈਕ ਰੈਡੀ ਸੀਗਾ ਅਤੇ ਉਹ ਸੁਣਦੇ ਰਹਿੰਦੇ ਹੁੰਦੇ ਸੀਗੇ।
ਜੀ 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 ਜੀ
ਅਤੇ ਉਹ ਚੀਜ਼ਾਂ ਨੇ ਮਤਲਬ ਮੈਨੂੰ ਬਹੁਤ ਜ਼ਿਆਦਾ, ਮੈਨੂੰ ਖੁਸ਼ੀ ਹੋਈ ਬਹੁਤ ਜ਼ਿਆਦਾ ਦੇਖ ਕੇ। ਮੈਂ ਕਿਹਾ ਵੀ ਆਪਾਂ ਉਸ ਥਾਂ ਦੇ ਉੱਤੇ ਪਹੁੰਚ ਗਏ ਹਾਂ ਜਿੱਥੇ ਇੱਕ ਆਰਟਿਸਟ, ਇੱਕ ਐਕਟਰ, ਇੱਕ ਕਰੈਕਟਰ ਦੇ ਲਈ ਇੰਨਾ ਸਮਾਂ ਦੇਣ ਲੱਗਿਆ ਹੋਇਆ। ਮਤਲਬ ਆਪਣੀ ਇੰਡਸਟਰੀ ਦੇ ਲਈ ਇਹ ਬਹੁਤ ਵੱਡੀ ਗੱਲ ਆ ਵੀ ਇੰਨੇ ਮੈਚੁਰ ਹੋ ਗਏ ਹਾਂ ਆਪਾਂ ਇੰਨੀ ਜਲਦੀ।
ਜੀ ਬਿਲਕੁਲ
ਜਿਵੇਂ ਘੁੱਗੀ ਭਾਈ ਨੇ ਵੀ ਕਿਹਾ ਨਾ ਵੀ ਆਪਾਂ ਦੌੜੇ ਅਤੇ ਇੰਨੇ ਦੌੜੇ ਵੀ ਆਪਾਂ ਹਾਲੀਵੁੱਡ ਦੇ ਬਰਾਬਰ ਪਹੁੰਚ ਗਏ।
ਬਿਲਕੁਲ।
ਸੋ ਉਹ ਸੱਚੀ 'ਚ ਸਿਰਫ ਇੱਕ ਕੈਨਵਸ ਵੱਲੋਂ ਨਹੀਂ ਪਹੁੰਚੇ, ਉਹ ਆਪਾਂ ਕਰਾਫਟ ਵਜੋਂ ਵੀ ਪਹੁੰਚ ਗਏ, ਉਹ ਆਪਾਂ ਐਕਟਰਸ ਵੱਲੋਂ ਵੀ ਪਹੁੰਚ ਗਏ ਜਿਨ੍ਹਾਂ ਨੇ ਇੰਨੀ ਇੰਨੀ ਮਿਹਨਤ ਕੀਤੀ, ਹਰੇਕ ਚੀਜ਼ ਦੇ ਉੱਤੇ ਸਮਾਂ ਲਾਇਆ। ਸੋ ਉਹ ਚੀਜ਼ ਦੀ ਬਹੁਤ ਜ਼ਿਆਦਾ ਮਤਲਬ ਖੁਸ਼ੀ ਆ ਵੀ ਆਪਾਂ ਇੱਕ ਸੁਨਹਿਰੀ ਭਵਿੱਖ ਵੱਲ ਨੂੰ ਜਾ ਰਹੇ ਹਾਂ ਆਪਣੇ ਸਿਨੇਮੈਟਿਕ ਉਹਨੂੰ ਲੈ ਕੇ। ਅਤੇ ਗੱਲ ਇਹ ਆ ਵੀ ਉਹ 'ਚ ਵੀ ਸੋਹਣੀ ਚੀਜ਼ ਇਹ ਹੈ ਵੀ ਆਪਾਂ ਜੇ ਕ੍ਰੀਏਟਿਵਲੀ ਬੈਟਰ ਹੋ ਰਹੇ ਹਾਂ ਤਾਂ ਪਰ ਆਪਾਂ ਰੂਟਡ ਵੀ ਹੋ ਰਹੇ ਹਾਂ ਹੋਰ ਜ਼ਿਆਦਾ। ਆਪਾਂ ਉੱਦਾਂ ਦੇ ਕਿਰਦਾਰਾਂ ਦੇ ਉੱਤੇ ਫਿਲਮ ਬਣਾ ਰਹੇ ਹਾਂ ਜਿਨ੍ਹਾਂ ਬਾਰੇ ਨਾਈਨਟੀ ਨਾਈਨ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਹੈਗਾ। ਮੇਵਾ ਸਿੰਘ ਲੋਪੋਕੇ ਜੀ, ਉਹਨਾਂ ਬਾਰੇ ਨਾਈਨਟੀ ਨਾਈਨ ਪਰਸੈਂਟ ਲੋਕਾਂ ਨੂੰ ਨਹੀਂ ਸੀ ਪਤਾ।
ਬਿਲਕੁਲ ਬਿਲਕੁਲ।
komagata maru, ਬਾਬਾ ਗੁਰਦਿੱਤ ਸਿੰਘ ਜੀ ਬਾਰੇ ਫਿਰ ਵੀ ਸਕੂਲਾਂ ਦੇ ਵਿੱਚ ਕੋਈ ਨਾ ਕੋਈ ਚੈਪਟਰ ਹੈਗਾ ਉਹਨਾਂ ਬਾਰੇ ਪੜ੍ਹਿਆ ਹੋਇਆ, ਪਰ ਸ਼ਹੀਦ ਮੇਵਾ ਸਿੰਘ ਲੋਪੋਕੇ ਜੀ ਬਾਰੇ ਨਹੀਂ ਹੈਗਾ ਕੋਈ ਚੈਪਟਰ।
ਹੂੰ
ਅਤੇ ਜਦੋਂ ਕਿਸੇ ਨੂੰ ਦੱਸਦੇ ਆ ਤਾਂ ਤੈਨੂੰ ਕਹਿੰਦੇ ਵੀ ਉਹ ਕੌਣ ਸੀਗੇ, ਅਤੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਉਹ ਮਤਲਬ ਪਹਿਲੇ ਸ਼ਹੀਦ ਨੇ ਕੈਨੇਡਾ ਦੇ। ਅਤੇ ਉਧ ਊਧਮ ਸਿੰਘ ਜੀ ਦੀ ਗੱਲ ਹੁੰਦੀ ਆ, ਸ਼ਹੀਦ ਭਗਤ ਸਿੰਘ ਜੀ ਦੀ ਗੱਲ ਹੁੰਦੀ ਆ, ਪਰ ਮੇਵਾ ਸਿੰਘ ਲੋਪੋਕੇ ਉਹਨਾਂ ਦੀ ਵੀ ਉਦਾਹਰਣ ਰਹਿ, ਮਤਲਬ ਮਤਲਬ ਉਹਨਾਂ ਲਈ ਇੱਕ ਇੰਸਪੀਰੇਸ਼ਨ ਰਹਿ ਚੁੱਕੇ ਨੇ, ਸ਼ਹੀਦ ਭਗਤ ਸਿੰਘ ਜੀ ਲਈ ਇੰਸਪੀਰੇਸ਼ਨ ਰਹਿ ਚੁੱਕੇ ਨੇ ਉਹ, ਕਿਉਂਕਿ ਉਹ ਉਹਨਾਂ ਤੋਂ ਪਹਿਲਾਂ ਦੇ ਸ਼ਹੀਦ ਹੋਏ ਨੇ। ਅਤੇ ਉਹ ਮਤਲਬ ਕਰਤਾਰ ਸਿੰਘ ਸਰਾਭਾ ਜੀ ਪੈਰਲਰ ਸੀਗੇ ਉਸ ਟਾਈਮ ਦੇ ਵਿੱਚ। ਮਤਲਬ ਤੁਸੀਂ ਦੇਖਿਆ ਹੋਊਗਾ ਇੱਕ ਸੀਨ ਦੇ ਵਿੱਚ ਉਹ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਦਿਖਾਉਂਦਾ ਜਿਹੜਾ ਇੰਟਰੋਗੇਸ਼ਨ ਆਫਿਸਰ ਆ।
ਹੂੰ
ਸੋ ਉਹ ਇੰਨੀ ਅਸੀਂ ਡਿਟੇਲਿੰਗ ਦੇ ਵਿੱਚ ਕੰਮ ਕੀਤਾ। ਸੋਹਣ ਸਿੰਘ ਭਕਨਾ ਜੀ ਦੀ ਫੋਟੋ ਦਿਖਾਉਂਦਾ, ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ। ਸੋ ਮਤਲਬ ਆਪਾਂ ਕਿੱਦਾਂ ਭੁੱਲ ਸਕਦੇ ਹਾਂ ਉੱਦਾਂ ਦੇ ਸ਼ਹੀਦਾਂ ਨੂੰ? ਨਹੀਂ ਭੁੱਲ ਸਕਦੇ, ਨਹੀਂ ਭੁੱਲਣਾ ਚਾਹੀਦਾ ਆਪਾਂ ਨੂੰ। ਤਾਂ ਆਪਣੇ ਮਤਲਬ ਉਂਗਲਾਂ 'ਤੇ ਹੋਣੇ ਚਾਹੀਦੇ ਨੇ ਉਹ।
ਹੂੰ ਬਿਲਕੁਲ।
ਜਿੱਦਾਂ ਇੱਕ ਆਪਾਂ ਏ ਬੀ ਸੀ ਸਿੱਖ ਲੈਂਦੇ ਹੁੰਦੇ ਹਾਂ ਨਾ, ਗਿਣਤੀ ਸਿੱਖ ਲੈਂਦੇ ਹੁੰਦੇ ਹਾਂ, ਉੱਦਾਂ ਨੂੰ ਆਪਣੇ ਸ਼ਹੀਦ ਆਪਾਂ ਨੂੰ ਯਾਦ ਹੋਣੇ ਚਾਹੀਦੇ ਨੇ, ਉਹ ਵੀ ਆਪਣੀ ਬੋਲੀ ਦੇ ਵਿੱਚ। ਸੋ ਇਹ ਬੜਾ ਜ਼ਰੂਰੀ ਆ ਅਤੇ ਇਹਦੇ ਵਿੱਚ ਮੈਂ ਐਪਰੀਸ਼ੀਏਟ ਕਰਦਾ ਵੀ ਤਰਸੇਮ ਭਾਜੀ ਹੁਣਾਂ ਦਾ ਵੀ ਉਹਨਾਂ ਨੇ ਉਹਨਾਂ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਉਸ ਚੀਜ਼ ਦੇ ਵਿੱਚ ਹਿੰਮਤ ਦਿਖਾਈ ਅਤੇ ਉਹਨਾਂ ਨੇ ਉਨੀ ਮਿਹਨਤ ਵੀ ਕੀਤੀ ਉਸ ਕਿਰਦਾਰ ਨੂੰ ਅੱਗੇ ਲੈ ਕੇ ਆਉਣ ਲਈ। ਤਾਂ ਹੀ ਜੇ ਕੋਈ ਫਿਲਮ ਦੇਖਦਾ ਤਾਂ ਸਾਰੇ ਇਹੀ ਕਹਿੰਦੇ ਨੇ ਵੀ ਸਾਨੂੰ ਤਾਂ ਤਰਸੇਮ ਜੱਸੜ ਦਿਖੇ ਹੀ ਨਹੀਂ ਕਿਤੇ, ਅਸੀਂ ਤਾਂ ਫਿਲਮ ਤਰਸੇਮ ਜੱਸੜ ਦੀ ਦੇਖਣ ਲੱਗੇ ਸੀ, ਦੇਖਣ ਗਏ ਸੀ, ਸਾਨੂੰ ਤਾਂ ਉਹ ਉਹ ਲੱਭੇ ਹੀ ਨਹੀਂ, ਸਾਨੂੰ ਤਾਂ ਮੇਵਾ ਸਿੰਘ ਲੱਭਿਆ ਉੱਥੋਂ। ਸੋ ਉਹ ਬੜੀ ਖੁਸ਼ੀ ਦੀ ਗੱਲ ਆ ਅਤੇ ਮੈਨੂੰ ਲੱਗਦਾ ਵੀ ਲਾਈਕ ਸਾਡਾ ਸਾਡਾ ਰੋਲ ਵੀ ਇਹੀ ਆ, ਅਸੀਂ ਜੋੜਨਾ ਵੀ ਉਹਨਾਂ ਨਾਲ ਹੀ ਚਾਹੁੰਦੇ ਹਾਂ, ਮੇਵਾ ਸਿੰਘ ਲੋਪੋਕੇ ਨਾਲ ਹੀ ਜੋੜਨਾ ਚਾਹੁੰਦੇ ਹਾਂ ਅਸੀਂ। ਤਰਸੇਮ ਜੱਸੜ ਜੀ ਉਹ ਆਪਣੇ ਆਪ ਨਾਲ ਨਹੀਂ ਕਿਸੇ ਨੂੰ ਜੋੜਨਾ ਚਾਹੁੰਦੇ, ਉਹ ਉਹ ਮੇਵਾ ਸਿੰਘ ਲੋਪੋਕੇ ਨਾਲ ਜੋੜੋ ਕਿਉਂਕਿ ਉਹੀ ਵੱਡੇ ਨੇ।
ਹੂੰ ਬਿਲਕੁਲ।
ਵੀ ਤੁਸੀਂ ਉਹਨਾਂ ਉਹਨਾਂ ਨਾਲ ਜੁੜੋ, ਤੁਸੀਂ ਜਾਓ ਉਹਨਾਂ ਦੀ ਬੁੱਕਸ ਪੜ੍ਹੋ, ਤੁਸੀਂ ਜਾਓ ਉਹਨਾਂ ਬਾਰੇ ਕਿਹੜੇ ਆਰਟੀਕਲਸ ਪਏ ਨੇ, ਜਰਨਲ ਪਏ ਨੇ, ਆਰਕਾਈਵਸ ਪਈਆਂ ਨੇ, ਉਹ ਦੇਖੋ, ਆਪਣੇ ਅਰਾਊਂਡ ਰੱਖੋ। ਇਹ ਤਾਂ ਜਸਟ ਫਿਲਮ ਤਾਂ ਇੱਕ ਚਿਣਗ ਵਾਂਗੂ ਆ ਵੀ ਬਸ ਅਸੀਂ ਜਿਹੜੀ ਚੀਜ਼ ਬਾਰੇ ਤੁਹਾਨੂੰ ਪਤਾ ਨਹੀਂ ਸੀਗਾ, ਅਸੀਂ ਉਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਵੀ ਦੇਖੋ ਇਹ ਵੀ ਇੱਕ ਹੈਗੀ ਆ। ਹੁਣ ਤੁਸੀਂ ਮੂਵ ਹੋ ਅੱਗੇ, ਹੋਰ ਪੜ੍ਹੋ ਅਤੇ ਇੱਦਾਂ ਦੀਆਂ ਹੋਰ ਚੀਜ਼ਾਂ ਅੱਗੇ ਲੈ ਕੇ ਆਓ, ਹੋਰ ਚੀਜ਼ਾਂ ਬਣਾਓ। ਆਉਣ ਵਾਲੀ ਜਨਰੇਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਚੀਜ਼ਾਂ ਬਣਾਵੇ ਇੱਦਾਂ ਦੀਆਂ।